ਸਾਡੀ ਸਿਹਤ ਤੇ ਤੰਦਰੁਸਤੀ ਸਾਡੀ ਖੁਰਾਕ ਨਾਲ ਜੁੜੀ ਹੋਈ ਹੈ ਤੇ ਖੁਰਾਕ ਸਾਡੇ ਖੇਤਾਂ ਨਾਲ ਜੁੜੀ ਹੋਈ ਹੈ। ਜੋ ਖੇਤਾਂ 'ਚ ਹੋਏਗਾ ਉਹ ਖੁਰਾਕ 'ਚ ਹੋਏਗਾ, ਜੋ ਖੁਰਾਕ 'ਚ ਹੋਏਗਾ ਉਹ ਸਾਡੇ ਅੰਦਰ ਜਾਏਗਾ। ਜਿਹੋ ਜਿਹਾ ਹੋਏਗਾ ਉਹੋ ਜਿਹੇ ਰੰਗ ਲਾਏਗਾ। ਜੇ ਚੰਗਾ ਹੋਏਗਾ ਤਾਂ ਤੰਦਰੁਸਤੀ, ਜੇ ਮਾੜਾ ਹੋਏਗਾ ਤਾਂ ਰੋਗਗ੍ਰਸਤੀ। ਪਹਿਲਾਂ ਸਵਾਦ ਤੁਹਾਡੀ ਜ਼ਮੀਨ 'ਚ ਹੋਏਗਾ, ਤਾਂ ਹੀ ਤੁਹਾਡੀ ਫਸਲ 'ਚ ਆਏਗਾ।
ਹਾਂਜੀ,
ਪਹਿਲਾਂ ਖੁਸ਼ਬੂ ਤੁਹਾਡੀ ਜ਼ਮੀਨ 'ਚ ਹੋਏਗੀ, ਤੁਹਾਡੀ ਮਿੱਟੀ 'ਚ ਹੋਏਗੀ, ਫਿਰ ਤੁਹਾਡੀ ਫਸਲ 'ਚ ਆਏਗੀ। ਦੋਸਤੋ, ਜੇਕਰ ਤੁਸੀਂ ਵੀ ਗੰਨੇ ਦੇ ਜੂਸ ਦੇ ਸ਼ੌਕੀਨ ਹੋ, ਆਸ਼ਿਕ ਹੋ, ਗੰਨੇ ਦਾ ਪਿਓਰ kudrti kheti ਵਾਲਾ ਗੁੜ ਖਾਣ ਦੀ ਇੱਛਾ ਰੱਖਦੇ ਹੋ, ਤਾਂ ਆਹ ਜਿਹੜਾ ਗੰਨਾ ਤੁਸੀਂ ਆਪਣੀ ਸਕਰੀਨ ਤੇ ਦੇਖਦੇ ਪਏ ਹੋ, ਆਉਣ ਵਾਲੇ ਕੁਝ ਮਹੀਨਿਆਂ ਬਾਅਦ ਜੂਸ ਅਤੇ ਗੁੜ ਦੀ ਸ਼ਕਲ 'ਚ ਤੁਹਾਡੀ ਸੇਵਾ 'ਚ ਹਾਜ਼ਰ ਹੋ ਜਾਣਾ। ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਪਿਓਰ kudrti kheti ਤਹਿਤ ਇਸ ਗੰਨੇ ਦੀ ਅਸੀਂ ਕਾਸ਼ਤ ਕਰਦੇ ਪਏ ਹਾਂ। ਆਉਂਦੇ ਮਹੀਨੇ ਇਹ ਗੰਨਾ 1 ਸਾਲ ਦਾ ਹੋ ਜਾਣਾ ਤੇ ਜਨਵਰੀ ਫਰਵਰੀ ਦੇ ਵਿੱਚ ਅਸੀਂ ਇਹਨੂੰ ਗੁੜ ਅਤੇ ਜੂਸ ਦੇ ਰੂਪ 'ਚ ਤੁਹਾਡੀ ਸੇਵਾ 'ਚ ਹਾਜ਼ਰ ਕਰ ਦਿਆਂਗੇ। ਸੋ ਆਪਾਂ ਮੌਜੂਦ ਹਾਂ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਵਿਖੇ ਸਰਦਾਰ ਦਪਿੰਦਰ ਸਿੰਘ ਹੁਣਾਂ ਦੇ ਨਾਲ ਇਹਨਾਂ ਦੇ ਖੇਤ 'ਚੋਂ ਤੁਹਾਡੇ ਰੂਬਰੂ ਹੈ। ਦੋਸਤੋ, ਦਪਿੰਦਰ ਸਿੰਘ ਉਹ ਸ਼ਖਸੀਅਤ ਹੈ ਜਿਹੜੇ ਪੱਕੇ ਤੌਰ ਤੇ ਕੈਨੇਡਾ ਛੱਡ ਕੇ ਪੰਜਾਬ ਵਾਪਸ ਆ ਗਏ ਤੇ ਇੱਥੇ ਆ ਕੇ ਇਹਨਾਂ ਨੇ ਆਪਣੀ ਕੁੱਲ ਜਿਹੜੀ ਜ਼ਮੀਨ ਆ 5 ਕਿੱਲੇ, ਉਹਦੇ 'ਚ kudrti kheti ਸ਼ੁਰੂ ਕੀਤੀ, ਜਿਹਦੇ 'ਚੋਂ 4 ਕਨਾਲਾਂ ਗੰਨਾ ਅਸੀਂ ਪਹਿਲੀ ਕਿਸ਼ਤ ਦੇ ਵਿੱਚ ਲਾਇਆ, 2 ਕਨਾਲਾਂ ਗੰਨਾ ਬੀਤੇ ਮਈ ਮਹੀਨੇ 'ਚ ਦੂਜੀ ਕਿਸ਼ਤ 'ਚ ਲਾਇਆ ਤੇ 2 ਕਨਾਲਾਂ ਗੰਨਾ ਜਿਹੜਾ ਹੈਗਾ ਅਸੀਂ ਅਗਲੇ ਮਹੀਨੇ ਯਾਨੀ ਕਿ ਸਤੰਬਰ ਦੇ ਵਿੱਚ ਹੋਰ ਲਾ ਦਿਆਂਗੇ। ਤਾਂ ਇਹ ਪੜਾਅਵਾਰ ਢੰਗ ਨਾਲ ਗੰਨਾ ਇਸ ਲਈ ਲਾਇਆ ਜਾ ਰਿਹਾ ਤਾਂ ਕਿ ਅਸੀਂ ਸਾਰਾ ਸਾਲ ਗੰਨੇ ਦਾ ਜੂਸ kudrti kheti ਵਾਲੇ ਦਾ ਉਹ ਤੁਹਾਡੀ ਸੇਵਾ 'ਚ ਹਾਜ਼ਰ ਰੱਖ ਸਕੀਏ ਤੇ ਕੁਛ ਅਸੀਂ ਗੁੜ ਬਣਾਵਾਂਗੇ, ਉਹ ਵੀ ਤੁਹਾਡੀ ਸੇਵਾ 'ਚ ਹਾਜ਼ਰ ਹੋਊਗਾ। ਸੋ ਆਪਾਂ ਹੁਣ ਬਾਈ ਜੀਆਂ ਨਾਲ ਗੱਲ ਕਰਦੇ ਹਾਂ ਤੇ ਇੱਕ ਚੀਜ਼ ਤੁਹਾਡੇ ਧਿਆਨ 'ਚ ਹੋਰ ਲਿਆ ਦਈਏ ਕਿ ਇਹ ਜਿਹੜਾ 5 ਏਕੜ ਖੇਤ ਆ, ਇਹਦੇ ਵਿੱਚੋਂ 1 ਏਕੜ ਤਾਂ ਗੰਨੇ ਥੱਲੇ ਚਲਾ ਜਾਣਾ ਤੇ ਪਿੱਛੇ ਰਹਿ ਜਾਣਾ 4 ਏਕੜ। 4 ਏਕੜ ਦੇ ਵਿੱਚੋਂ ਅੱਧਾ ਏਕੜ ਸਾਡੀ ਸਬਜ਼ੀਆਂ, ਘਰੋਂ ਘਰ ਜੋਗੀਆਂ ਸਬਜ਼ੀਆਂ ਤੇ ਮੋਟਰ ਵਾਲੇ ਕੋਠੇ ਥੱਲੇ ਤੇ ਕੁਛ ਜਿਹੜਾ ਅਸੀਂ ਰਿਜ਼ਰਵ ਏਰੀਆ ਰੱਖਿਆ ਹੈਗਾ ਵਰਮੀ ਕੰਪੋਸਟ ਜਾਂ ਗੋਬਰ ਤੋਂ ਕੰਪੋਸਟ ਖਾਦ ਬਣਾਉਣ ਵਾਸਤੇ, ਉਹਦੇ ਥੱਲੇ ਚਲਾ ਗਿਆ। ਤੇ ਲਗਭਗ ਜਿਹੜੀ 3.5 ਏਕੜ ਜਿਹੜੀ ਜ਼ਮੀਨ ਹੈ ਉਹ ਅਸੀਂ ਰੱਖੀ ਹੋਈ ਹੈ kudrti kheti ਤਹਿਤ ਕਣਕ ਅਤੇ ਸਰ੍ਹੋਂ ਦੀ ਕਾਸ਼ਤ ਕਰਨ ਵਾਸਤੇ। ਤੇ ਤੁਸੀਂ ਦੇਖੋ ਵੀ ਆਹ ਜਿਹੜਾ 3.5 ਏਕੜ ਦਾ ਖੇਤ ਹੈ, ਇਹਦੇ ਵਿੱਚ ਤੁਸੀਂ ਦੇਖੋ ਵੀ ਜੰਤਰ ਬੀਜਿਆ ਹੋਇਆ, ਇਸ ਵੇਲੇ ਜੰਤਰ ਵੱਡਾ ਵੱਡਾ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਇਸ ਵਾਹਣ ਦੇ ਵਿੱਚ ਅਸੀਂ ਕਣਕ ਤੋਂ ਬਾਅਦ ਕੋਈ ਦੂਜੀ ਫਸਲ ਨਹੀਂ ਲਈ ਤੇ ਪਹਿਲੇ ਸੀਜ਼ਨ ਵੀ ਕੱਲੀ ਕਣਕ ਦੀ ਖੇਤੀ ਕੀਤੀ ਸੀ ਜੰਤਰ ਦੋ ਵਾਰੀ ਵਾਹ ਕੇ, ਤੇ ਐਤਕੀ ਵੀ ਦੋ ਵਾਰੀ ਜੰਤਰ ਵਾਹ ਕੇ ਉੱਥੇ ਕਣਕ ਅਤੇ ਸਰ੍ਹੋਂ ਦੀ ਖੇਤੀ ਹੀ ਹੋਣੀ ਹੈ। ਜਾਣੀ ਕਿ ਇਹ ਜਿਹੜਾ ਵਾਹਣ ਹੈ, ਇਹ ਉਹਨਾਂ ਲੋਕਾਂ ਦੀ ਸਹੂਲਤ ਨੂੰ ਧਿਆਨ 'ਚ ਰੱਖ ਕੇ ਅਸੀਂ ਡਿਜ਼ਾਈਨ ਕੀਤਾ ਜਿਹੜੇ ਚਾਹੁੰਦੇ ਆ ਕਿ ਸਾਨੂੰ ਹਾਈ ਵੈਲਿਊ, ਹਾਈ ਨਿਊਟ੍ਰੀਸ਼ਨ ਵਾਲਾ ਜਿਹੜਾ ਹੈਗਾ ਭੋਜਨ ਪ੍ਰਾਪਤ ਹੋਵੇ ਅਨਾਜਾਂ ਦੇ ਰੂਪ 'ਚ, ਤੇਲ ਦੇ ਰੂਪ 'ਚ। ਸੋ ਇੱਥੇ ਜਦੋਂ ਅਸੀਂ ਕੋਈ ਦੂਜੀ ਫਸਲ ਕਰਦੇ ਹੀ ਨਹੀਂ, ਇੱਕ ਫਸਲ ਲੈਂਦੇ ਆ ਤੇ ਉਦੋਂ ਪਹਿਲਾਂ ਵਾਹਣ ਨੂੰ ਤਕੜਾ ਹੀ ਕਰੀ ਜਾਂਦੇ ਆ, ਤਕੜਾ ਹੀ ਕਰੀ ਜਾਂਦੇ ਆ, ਤੇ ਫਿਰ ਇੱਥੇ ਜਿਹੜੀ ਕਣਕ ਪੈਦਾ ਹੋਊਗੀ, ਇੱਥੇ ਜਿਹੜੀ ਸਰ੍ਹੋਂ ਪੈਦਾ ਹੋਊਗੀ, ਉਹਦੀ ਨਿਊਟ੍ਰੀਸ਼ਨਲ ਵੈਲਿਊ ਕਿੰਨੀ ਹਾਈ ਹੈ, ਉਹ ਤੁਸੀਂ ਆਪ ਹੀ ਸੋਚ ਸਕਦੇ ਹੋ। ਸੋ ਆਪਾਂ ਬਾਈ ਜੀਆਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਗੰਨਾ ਬਹੁਤ ਸੋਹਣਾ ਫੱਬਿਆ ਹੋਇਆ ਖੇਤ ਦੇ ਵਿੱਚ, ਉਮੀਦਾਂ ਤੇ ਖਰੀ ਉਤਰਦੀ ਪਈ ਆ kudrti kheti?
ਹਾਂਜੀ ਹਾਂਜੀ ਹਾਂਜੀ, ਪੂਰੀ ਪਰਮਾਤਮਾ ਦੀ ਮਿਹਰ ਹੈ।
ਜੀ।
ਬਾਕੀ ਤੁਹਾਡੀ ਗਾਈਡੈਂਸ ਦੇ ਅੰਡਰ ਬਹੁਤ ਹੀ ਵਧੀਆ ਗੰਨਾ ਹੁਣ ਇਸ ਟਾਈਮ ਖੜਾ ਹੈ।
ਜੀ।
ਹਾਂਜੀ ਹਾਂਜੀ
ਸੋ ਮੈਨੂੰ ਲੱਗਦਾ 10-10 ਫੁੱਟ ਪਹੁੰਚ ਗਿਆ।
ਹਾਂਜੀ, 10 ਫੁੱਟ ਤਾਂ ਆਰਾਮ ਨਾਲ ਹੋਊਗਾ। 6.5 ਤਾਂ ਮੇਰੀ ਹਾਈਟ ਹੀ ਹੈ।
6.5 ਫੁੱਟ ਤਾਂ ਤੁਸੀਂ ਹੋ। ਹਾਂਜੀ।
ਜਿਵੇਂ ਹੁਣ ਮੈਂ ਹੱਥ ਵੀ ਉੱਪਰ ਚੱਕਦਾ, ਦੇਖ ਲਓ ਕਿੱਥੇ ਹੈ, ਕਿੱਥੇ ਹੈ ਗੰਨਾ ਹਜੇ ਉੱਪਰ, ਮੇਰੇ ਤੋਂ ਉੱਪਰ।
ਹਾਂ, 10 ਤਾਂ ਪਹੁੰਚ ਗਿਆ। ਜੀ।
ਹਾਂਜੀ।
ਤਾਂ ਗੰਨਾ 10-10 ਫੁੱਟ ਪਹੁੰਚ ਗਿਆ ਤੇ ਇਹ ਜਿਹੜਾ ਗੰਨਾ, ਇਹਦੇ ਵਿੱਚ ਆਪਾਂ ਕੀ ਇਦੋਂ ਪਹਿਲਾਂ ਵੀ ਕੋਈ ਫਸਲ ਲਈ ਆ?
ਇਸ ਗੰਨੇ ਦੇ ਵਿੱਚ ਜੀ ਆਪਾਂ ਸਰੋਂ ਇਸ ਜਗ੍ਹਾ ਦੇ ਉੱਤੇ ਆਪਾਂ ਬਿਜਾਈ ਕੀਤੀ ਸੀ ਉਸਦੀ, ਤੇ ਉਸ ਤੋਂ ਪਹਿਲਾਂ ਵਿਚਾਲੇ ਆਲੂ ਸੀਗੇ ਇਸ ਦੇ।
ਜੀ। ਜੀ ਜੀ।
ਹਾਂਜੀ
ਸੋ ਦੋਸਤੋ, ਆ ਜਿਹੜੇ ਏਰੀਏ 'ਚ ਅਸੀਂ ਖੜੇ ਹਾਂ ਖਾਲੀ ਥਾਂ 'ਚ, 11 ਫੁੱਟ ਏਰੀਆ ਸੀ ਤੇ ਹੁਣ ਵੀ 11 ਹੀ ਆ, ਵਿੱਚ ਖਾਲਾਂ ਪੈ ਗਈਆਂ, ਮਿੱਟੀ ਲਾਈ ਆ ਗੰਨੇ ਨੂੰ।
ਹਾਂਜੀ
ਤਾਂ ਇਹ 11 ਫੁੱਟ ਏਰੀਏ ਦੇ ਵਿੱਚ ਅਸੀਂ ਇਹ ਤਿੰਨ ਪੈਚ ਆ ਸਾਡੇ ਕੋਲੇ 11 ਫੁੱਟੇ ਗੰਨੇ ਦੇ ਵਿੱਚ। ਇਹਨਾਂ ਤਿੰਨਾਂ ਪੈਚਾਂ ਦੇ ਵਿੱਚ ਤਿੰਨ ਤਿੰਨ ਲਾਈਨਾਂ ਅਸੀਂ ਸਰੋਂ ਬੀਜੀ ਸੀ ਤੇ ਲਗਭਗ 2.5 ਕਨਾਲਾਂ ਥਾਂ ਬਣਦਾ ਗੰਨੇ ਦੇ ਅੰਦਰ ਸਰੋਂ ਦੇ ਥੱਲੇ, ਟੋਟਲ ਇਹ 4 ਕਨਾਲਾਂ ਏਰੀਆ।
ਹਾਂਜੀ।
ਤਾਂ ਇੱਥੇ 2.5 ਕਨਾਲਾਂ ਦੇ ਵਿੱਚੋਂ ਸਾਨੂੰ 4 ਕੁਆਂਟਲ ਸਰੋਂ ਹਾਸਲ ਹੋਈ ਸੀ ਤੇ ਲਗਭਗ ਹੀ ਜਿਹੜੀ ਤੁਸੀਂ ਆਹ ਖਾਲਾਂ ਦੇਖ ਰਹੇ ਹੋ ਗੰਨੇ ਦੀਆਂ ਦੋ ਲਾਈਨਾਂ ਦੇ ਵਿਚਾਲੇ, ਪਹਿਲਾਂ ਇਹ ਖਾਲਾਂ ਨਹੀਂ ਸੀ, ਇਹ ਬੈੱਡ ਸੀ। ਜਦੋਂ ਮਿੱਟੀ ਲਾਈ ਹੈ ਖਾਲਾਂ ਬਣ ਗਏ। ਇਹਨਾਂ ਬੈੱਡਾਂ ਦੇ ਉੱਤੇ ਅਸੀਂ ਆਲੂ ਲਾਏ ਸੀ। ਇਹ ਚਾਰ ਬੈੱਡ ਆ ਤੇ ਚਾਰ ਬੈੱਡਾਂ ਦੇ ਉੱਤੇ ਲਗਭਗ 4 ਕੁਆਂਟਲ ਸਾਨੂੰ ਆਲੂ ਇੱਥੋਂ ਹਾਸਲ ਹੋਏ ਸੀ, ਪਿਓਰ kudrti kheti ਵਾਲੇ। ਸੋ ਉਹ ਸਰੋਂ ਦਾ ਤੇਲ ਤੇ ਉਹ ਆਲੂ, ਉਹਨਾਂ ਆਲੂਆਂ ਦਾ ਸਵਾਦ ਜਿਹਨੇ ਇੱਕ ਵਾਰੀ ਖਾ ਲਏ ਉਹਦੇ ਮੂੰਹੋਂ ਨਹੀਂ ਲੱਥਾ। ਬਾਈ ਜੀ, ਤੁਸੀਂ ਤਾਂ ਪਹਿਲਾਂ ਆਪ ਖਾਧੇ ਆਲੂ?
ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਆਲੂਆਂ ਦਾ ਟੇਸਟ ਮਤਲਬ ਇੰਨਾ ਜ਼ਿਆਦਾ ਫਰਕ ਸੀਗਾ, ਮਤਲਬ ਸਾਨੂੰ ਆਪਣੇ ਆਪ ਨੂੰ ਵੀ ਇਹ ਲੱਗਿਆ ਵੀ ਇਸ ਤਰ੍ਹਾਂ ਦੇ ਆਲੂ ਕਦੇ ਖਾਧੇ ਹੀ ਨਹੀਂ ਹੁੰਦੇ।
ਜੀ। ਜੀ।
ਬਾਕੀ ਜਿਹੜਾ ਵੀ ਬੰਦਾ ਲੈ ਕੇ ਜਾਂਦਾ ਸੀ, ਬਹੁਤ ਹੀ ਮਤਲਬ ਉਸ ਦਾ ਟੇਸਟ ਮਤਲਬ ਪੂਰਾ ਰਿਵਿਊ ਮਤਲਬ ਵਧੀਆ ਹੁੰਦਾ ਸੀ ਉਹਨਾਂ ਦਾ।
ਜੀ।
ਹਾਂਜੀ, ਜਿੱਥੇ ਵੀ ਮਤਲਬ ਭੇਜੇ ਆਲੂ, ਉਹ ਬੰਦਾ ਹੀ ਕਹਿੰਦਾ ਇਸ ਤਰ੍ਹਾਂ ਦੇ ਆਲੂ ਖਾਧੇ ਹੀ ਨਹੀਂ ਕਦੇ।
ਹੂੰ ਹੂੰ। ਤੇ ਸਰ੍ਹੋਂ ਦੇ ਤੇਲ ਬਾਰੇ ਕੀ ਕਹਿਣਾ ਤੁਸੀਂ?
ਸਰ੍ਹੋਂ ਦਾ ਤੇਲ ਵੀ ਮਤਲਬ ਜਦੋਂ ਆਪਾਂ ਸਰ੍ਹੋਂ ਦਾ ਤੇਲ ਯੂਜ਼ ਕਰਦੇ ਹਾਂ, ਪਹਿਲਾਂ ਅਸੀਂ ਬਾਜ਼ਾਰ 'ਚੋਂ ਲਿਆ ਕੇ ਯੂਜ਼ ਕਰਦੇ ਰਹੇ ਹਾਂ, ਉੱਧਰ ਵੀ ਕਰਦੇ ਰਹੇ ਹਾਂ।
ਹੂੰ।
ਉਹ 'ਚੋਂ ਜਿਹੜੀ ਮਤਲਬ ਇਹਦੇ 'ਚ ਟੇਸਟ ਅਤੇ ਜਦੋਂ ਆਪਾਂ ਨੂੰ ਖੁਸ਼ਬੂ ਆਉਂਦੀ ਹੈ ਸਾਰੀ ਕੁਕਿੰਗ ਦੇ ਟਾਈਮ, ਮਤਲਬ ਬੰਦਾ ਕਮਾਲ ਹੀ ਮੰਨ ਜਾਂਦਾ ਵੀ ਉਹ ਵੀ ਇਸ ਤਰ੍ਹਾਂ ਦੀ ਸਾਰਾ ਕੁਛ ਇਹ ਵੀ ਹੁੰਦਾ, ਇਹ ਵੀ ਹੋ ਸਕਦਾ।
ਹਾਂ। ਹੂੰ। ਜੀ ਜੀ ਜੀ।
ਹੋ kudrti kheti 'ਚ ਹੀ ਸਕਦਾ ਜੀ ਇਹ, ਦੂਜੇ ਪਾਸੇ ਦੂਜੇ 'ਚ ਨਹੀਂ ਹੋ ਸਕਦਾ।
ਹੋ kudrti kheti 'ਚ ਸਕਦਾ। ਇਹ ਜਿਹੜਾ ਇਹਨਾਂ ਨੇ ਪੁਆਇੰਟ ਰੇਜ਼ ਕੀਤਾ ਨਾ ਵੀ ਹੋ kudrti kheti 'ਚ ਹੀ ਸਕਦਾ, ਤਾਂ ਵਾਕਈ ਇਹ ਗੱਲ ਸਹੀ ਹੈ।
ਹਾਂਜੀ।
ਪਹਿਲਾਂ ਸਵਾਦ ਤੁਹਾਡੀ ਜ਼ਮੀਨ 'ਚ ਹੋਏਗਾ ਤਾਂ ਹੀ ਤੁਹਾਡੀ ਫਸਲ 'ਚ ਆਏਗਾ।
ਹਾਂਜੀ।
ਪਹਿਲਾਂ ਖੁਸ਼ਬੂ ਤੁਹਾਡੀ ਜ਼ਮੀਨ 'ਚ ਹੋਏਗੀ, ਤੁਹਾਡੀ ਮਿੱਟੀ 'ਚ ਹੋਏਗੀ, ਫਿਰ ਤੁਹਾਡੀ ਫਸਲ 'ਚ ਆਏਗੀ ਤੇ ਫਿਰ ਫਸਲ ਤੋਂ ਫਸਲ ਦੇ ਜਿਹੜੇ ਹੈਗੇ ਆ ਫਲ ਦੇ ਵਿੱਚ ਆਊਗੀ।
ਉਹ ਵੀ ਮਿੱਟੀ 'ਚ ਆਉਂਦੀ। ਬਿਲਕੁਲ।
ਸੋ ਅਸੀਂ ਇੱਥੇ ਕੀ ਕੀਤਾ ਕਿ ਅਸੀਂ ਪਹਿਲਾਂ ਵਾਹਣ ਨੂੰ ਤਕੜਾ ਕਰਨ ਤੇ ਜ਼ੋਰ ਲਾਇਆ। ਅਸੀਂ ਵਾਹਣ ਤਕੜਾ ਕੀਤਾ ਤੇ ਤਕੜੇ ਵਾਹਣ ਨੇ ਸਾਨੂੰ ਤਕੜੀ, ਖੁਸ਼ਬੂਦਾਰ ਤੇ ਬੇਹੱਦ ਸਵਾਦਲੀ ਜਿਹੜੀ ਹੈਗੀ ਆ ਫਸਲ ਦਿੱਤੀ, ਆਲੂਆਂ ਦੇ ਰੂਪ 'ਚ, ਸਰ੍ਹੋਂ ਦੇ ਰੂਪ 'ਚ। ਤੇ ਹੁਣ ਉਦੋਂ ਜ਼ਿਆਦਾ ਸਵਾਦਲਾ ਤੇ ਖੁਸ਼ਬੂਦਾਰ ਜੂਸ ਤੁਹਾਨੂੰ ਮਿਲੂਗਾ, ਗੁੜ ਤੁਹਾਨੂੰ ਮਿਲੂਗਾ ਇਸੇ ਖੇਤ ਦੇ ਵਿੱਚੋਂ। ਇਸ ਖੇਤ ਦੇ ਵਿੱਚ ਅਸੀਂ ਫਸਲ ਤੇ ਕੰਮ ਹੀ ਨਹੀਂ ਕੀਤਾ, ਅਸੀਂ ਕੰਮ ਕੀਤਾ ਮਿੱਟੀ ਦੇ ਉੱਤੇ।
ਹਾਂਜੀ।
ਤੇ ਸਾਡਾ ਜਿਹੜਾ ਪੇਡ WhatsApp group ਵੀ ਆ, ਉਹਦਾ ਨਾਮ ਵੀ ਆਪਾਂ ਰੱਖਿਆ ਹੋਇਆ ਭੂਮੀ ਕੇਂਦਰਿਤ ਖੇਤੀ ਗਰੁੱਪ। ਤੁਸੀਂ ਜ਼ਮੀਨ ਤੇ ਕੰਮ ਕਰੋ, ਜ਼ਮੀਨ ਫਸਲ ਤੇ ਕੰਮ ਕਰੂਗੀ। ਸੋ ਇਸੇ ਕਰਕੇ ਅਸੀਂ ਬਾਰ-ਬਾਰ ਕਹਿੰਦੇ ਹਾਂ, ਜੈਸੀ ਜ਼ਮੀਨ ਵੈਸੀ ਫਸਲ, ਜੈਸੀ ਫਸਲ ਵੈਸੀ ਨਸਲ। ਸੋ ਜੇ ਨਸਲਾਂ ਤਕੜੀਆਂ ਕਰਨੀਆਂ ਤਾਂ ਫਸਲਾਂ ਤਕੜੀਆਂ ਕਰਨੀਆਂ ਪੈਣਗੀਆਂ, ਫਸਲਾਂ ਤਕੜੀਆਂ ਕਰਨੀਆਂ ਤਾਂ ਫਿਰ ਜ਼ਮੀਨਾਂ ਤਕੜੀਆਂ ਕਰਨੀਆਂ ਹੀ ਪੈਣਗੀਆਂ। ਹੁਣ ਜ਼ਮੀਨਾਂ ਤਕੜੀਆਂ ਕਰਨ ਦੇ ਚੱਕਰ 'ਚ ਵਾਹਣ ਵਿਹਲਾ ਰੱਖਣਾ ਪੈਂਦਾ, ਠੀਕ ਹੈ। ਜਦੋਂ ਵਿਹਲਾ ਰੱਖਦੇ ਹਾਂ ਵਾਹਣ ਤਾਂ ਉਹਨੂੰ ਵਿਹਲਾ ਵੀ ਨਹੀਂ ਛੱਡੀਦਾ, ਅਸੀਂ ਉਹਦੇ 'ਚ ਹਰੀ ਖਾਦ ਬੀਜ ਕੇ ਵੱਡੀ ਵੱਡੀ ਕਰਦੇ ਹਾਂ ਤੇ 2-3 ਵਾਰੀ ਉਹਨੂੰ ਵਾਹੁਣੇ ਆ, ਜਾਣੀ ਸਾਉਣੀ ਅਸੀਂ ਕੁਰਬਾਨ ਕਰ ਦਿੰਦੇ ਹਾਂ ਤੇ ਇੱਕ ਫਸਲ ਲੈਂਦੇ ਹਾਂ। ਬਾਕੀ ਸਾਰਾ ਸਮਾਂ ਵਾਹਣ ਨੂੰ ਤਕੜਾ ਕਰਨ ਵਾਸਤੇ ਉਹਦੇ 'ਚ 2 ਜਾਂ 3 ਵਾਰੀ ਹਰੀ ਖਾਦ ਬੀਜ ਕੇ ਵੱਡੀ ਵੱਡੀ ਕਰਕੇ ਵਾਹੀ ਦੀ ਹੈ। ਤਾਂ ਜਦੋਂ ਤੁਸੀਂ ਸਿਹਤਮੰਦ, ਤੰਦਰੁਸਤੀ ਭਰਪੂਰ ਭੋਜਨ ਖੁਰਾਕ ਪੈਦਾ ਕਰਨੀ ਹੈ ਤਾਂ ਫਿਰ ਤੁਹਾਨੂੰ ਪਹਿਲਾਂ ਜ਼ਮੀਨ ਵੀ ਤੰਦਰੁਸਤ, ਮਜ਼ਬੂਤ, ਤਗੜੀ ਤੇ ਜਾਨਦਾਰ ਬਣਾਉਣੀ ਪੈਂਦੀ ਹੈ। ਸੋ ਜਾਨਦਾਰ ਜ਼ਮੀਨ ਬਣਾਉਣ ਦੀ ਖਾਤਰ ਜਿਹੜਾ ਹੈਗਾ ਇੱਕ ਫਸਲ ਦੀ ਕੁਰਬਾਨੀ ਕਰਨੀ ਪੈਂਦੀ ਹੈ ਸਾਉਣੀ ਵਾਲੀ ਦੀ।
ਹਾਂਜੀ।
ਤਾਂ ਜਦੋਂ ਅਸੀਂ ਇੱਕ ਫਸਲ ਦੀ ਕੁਰਬਾਨੀ ਕਰਦੇ ਹਾਂ ਤੇ ਉਹਦੇ ਬਦਲੇ 'ਚ ਅਸੀਂ ਤੁਹਾਨੂੰ ਹਾਈ ਨਿਊਟ੍ਰੀਸ਼ਨਲ ਵੈਲਿਊ ਵਾਲਾ ਭੋਜਨ ਦਿੰਦੇ ਆ, ਤਾਂ ਫਿਰ ਉਸ ਭੋਜਨ ਦੀ ਜਿਹੜੀ ਹੈਗੀ ਆ ਕੀਮਤ ਤੁਹਾਨੂੰ ਚੁਕਾਉਣੀ ਪਊਗੀ। ਅਸੀਂ ਕਣਕ ਪੈਦਾ ਕੀਤੀ ਹਾਈ ਨਿਊਟ੍ਰੀਸ਼ਨਲ ਵੈਲਿਊ ਵਾਲੀ, ਦੋ ਵਾਰੀ ਜੰਤਰ ਬੀਜ ਕੇ ਵਾਹਿਆ। ਉਸ ਤੋਂ ਬਾਅਦ ਖੁੱਲੇ ਪਾੜੇ ਦੀ ਕਣਕ ਬੀਜੀ। ਖੁੱਲੇ ਪਾੜੇ ਦੀ ਕਣਕ ਦਾ ਮਤਲਬ ਆ ਵੀ ਲੋਕ ਬੀਜਦੇ ਆ 6.5-6 ਇੰਚ ਦੇ ਸਿਆੜ ਤੇ ਲਾਈਨ ਤੋਂ ਲਾਈਨ ਕਣਕ, ਤੇ ਅਸੀਂ ਬੀਜੀ ਸੀਗੀ 14 ਇੰਚ ਦੇ ਸਿਆੜ ਤੇ ਪਾੜੇ ਤੋਂ ਪਾੜਾ ਕਣਕ। ਲੋਕ ਪਾਉਂਦੇ ਆ 40, 45, 55 ਕਿਲੋ ਬੀ, ਅਸੀਂ ਪਾਇਆ ਸੀ 12 ਕਿਲੋ। ਪਲਾਂਟ ਪਾਪੂਲੇਸ਼ਨ ਵੀ ਘੱਟ ਤੇ ਨਾਲ ਦੀ ਨਾਲ ਜਿਹੜਾ ਹੈਗਾ ਲਾਈਨ ਤੋਂ ਲਾਈਨ ਫਾਸਲਾ ਵੀ 14 ਇੰਚ। ਤਾਂ ਕਿੱਥੇ 45 ਕਿਲੋ ਬੀ, ਕਿੱਥੇ 12 ਕਿਲੋ ਬੀ, ਤੇ ਜ਼ਮੀਨ ਤਕੜੀ। ਹੁਣ 45 ਕਿਲੋ ਵਾਲੇ ਬੀ ਵਾਲੀ ਕਣਕ ਦੇ ਵਿੱਚ ਜ਼ਿਆਦਾ ਤਾਕਤ ਹੋਊਗੀ, ਜਿੱਥੇ ਉਦੋਂ ਪਹਿਲਾਂ ਝੋਨਾ ਵੀ ਕੀਤਾ ਗਿਆ, ਜਾਂ 12 ਕਿਲੋ ਬੀਜ ਵਾਲੀ ਕਣਕ ਦੇ ਵਿੱਚ ਜ਼ਿਆਦਾ ਤਾਕਤ ਹੋਊਗੀ, ਜਿੱਥੇ ਜ਼ਮੀਨ ਦੇ ਵਿੱਚ ਦੋ ਵਾਰੀ ਹਰੀ ਖਾਦ ਵਾਹੀ ਗਈ ਆ। ਤਾਂ ਇਹ ਹੁਣ ਤੁਸੀਂ ਆਪ ਸੋਚ ਕੇ ਵੇਖੋ, ਇੱਕ ਤਾਂ ਅਸੀਂ ਤੁਹਾਨੂੰ ਉੱਚ ਗੁਣਵੱਤਾ ਦੀ ਕਣਕ ਦੇਈਏ, ਫੁੱਲ ਨਿਊਟ੍ਰੀਸ਼ਨਲ ਵੈਲਿਊ ਵਾਲੀ, ਤੇ ਉੱਤੋਂ ਤੁਸੀਂ ਕਹੋ ਵੀ ਰੇਟ ਵੱਧ ਆ। ਅਸੀਂ ਇੱਥੇ ਸੋਨਾ ਮੋਤੀ ਕਣਕ ਪੈਦਾ ਕੀਤੀ ਤੇ ਲੋਕਵਾਨ ਵੈਰਾਈਟੀ ਦੀ ਕਣਕ ਪੈਦਾ ਕੀਤੀ, ਚੋਟੀ ਦੀਆਂ ਟੌਪ ਕਲਾਸ ਵੈਰਾਈਟੀਆਂ ਕੁਦਰਤੀ ਖੇਤੀ ਤਹਿਤ ਕਣਕ ਦੇ ਪੱਖ ਤੋਂ। ਤਾਂ ਉਹਨਾਂ ਦਾ ਰੇਟ ਅਸੀਂ ਰੱਖਿਆ ਸੀਗਾ 8000 ਰੁਪਏ ਕੁਆਂਟਲ ਲੋਕਵਾਨ ਦਾ ਤੇ 10,000 ਰੁਪਏ ਕੁਆਂਟਲ ਸੋਨਾ ਮੋਤੀ ਦਾ। ਸੋ ਜੇ ਤੁਹਾਨੂੰ ਫੁੱਲ ਨਿਊਟ੍ਰੀਸ਼ਨਲ ਵੈਲਿਊ ਵਾਲੀ ਕਣਕ ਚਾਹੀਦੀ ਹੈ, ਸਰੋਂ ਚਾਹੀਦੀ ਹੈ, ਖੁਰਾਕੀ ਫਸਲਾਂ ਚਾਹੀਦੀਆਂ, ਤਾਂ ਉਹ ਤੁਹਾਨੂੰ ਇਸ ਤਰ੍ਹਾਂ ਦੀ ਖੇਤੀ ਚੋਂ ਮਿਲ ਸਕਦੀਆਂ। ਕੈਮੀਕਲ ਖੇਤੀ ਜਿੱਥੇ ਕਣਕ ਝੋਨਾ, ਕਣਕ ਝੋਨਾ ਵਿੱਚ ਅੱਗ, ਉੱਥੋਂ ਨਹੀਂ ਮਿਲਣੀ। ਤਾਂ ਜੇ ਇਹ ਬੰਦਾ ਐਡਾ ਵੱਡਾ ਡਿਸੀਜਨ ਲਈ ਬੈਠਾ ਵੀ 5 ਕਿੱਲੇ ਵਾਹਣ ਹੈ, ਜਿਹਦੇ ਵਿੱਚ ਕਿੱਲੇ 'ਚ ਗੰਨਾ ਆ ਜਾਣਾ ਤੇ ਬਾਕੀ ਤੁਹਾਡੀ ਖਾਤਰ ਖਾਲੀ ਰੱਖਦਾ, ਤਾਂ ਤੁਸੀਂ ਬਦਲੇ 'ਚ ਉਹਨੂੰ ਭਰਪਾਈ ਕਿਉਂ ਨਹੀਂ ਕਰ ਸਕਦੇ? ਸਵਾਲ ਇਹ ਆ। ਸੋ ਇਹ ਵੀਡੀਓ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਬਣਾਈ ਗਈ ਹੈ ਜਿਹੜੇ ਹਾਈ ਨਿਊਟ੍ਰੀਸ਼ਨਲ ਵੈਲਿਊ ਦੀ ਕਣਕ ਚਾਹੁੰਦੇ ਆ, ਹਾਈ ਨਿਊਟ੍ਰੀਸ਼ਨਲ ਵੈਲਿਊ ਦੀ ਸਰੋਂ ਚਾਹੁੰਦੇ ਆ ਤੇ ਹਾਈ ਨਿਊਟ੍ਰੀਸ਼ਨਲ ਵੈਲਿਊ ਦਾ ਗੁੜ ਤੇ ਗੰਨੇ ਦਾ ਜੂਸ ਚਾਹੁੰਦੇ ਆ। ਸੋ ਆਹ ਫਸਲ ਆ ਤੁਹਾਡੇ ਸਾਹਮਣੇ ਆ ਤੇ ਉਹ ਵਾਹਣ ਵੀ ਤੁਸੀਂ ਦੇਖ ਰਹੇ ਹੋ ਜਿਹਦੇ ਵਿੱਚ ਕੋਈ ਫਸਲ ਨਹੀਂ ਲਈ ਗਈ। ਹਰੀ ਖਾਦ ਇੱਕ ਵਾਰੀ ਬੀਜ ਕੇ ਮੂੰਗੀ ਵਾਹ ਦਿੱਤੀ ਗਈ ਤੇ ਦੂਜੀ ਵਾਰੀ ਜੰਤਰ ਬੀਜਿਆ ਗਿਆ। ਜੰਤਰ ਹੁਣ ਤੁਹਾਡੇ ਸਾਹਮਣੇ ਕਿੱਡਾ ਕਿੱਡਾ, ਤੇ ਇਹਨੂੰ ਵੀ ਵਾਹ ਕੇ ਜਿਹੜਾ ਹੈਗਾ ਇੱਥੇ ਅਸੀਂ ਅਗਲੀ ਫਸਲ ਲਵਾਂਗੇ। ਸੋ ਉਹਦਾ ਫਾਇਦਾ ਤਾਂ ਹੀ ਹੈ ਵੀ ਜੇ ਅਸੀਂ ਤੁਹਾਡੀ ਖਾਤਰ ਇਹ ਉਪਰਾਲਾ ਕੀਤਾ ਤੇ ਤੁਸੀਂ ਵੀ ਸਾਡਾ ਸਹਿਯੋਗ ਦਿਓ, ਸਾਨੂੰ ਸਪੋਰਟ ਕਰੋ। ਬਾਈ ਜੀ, ਕੋਈ ਖਾਸ ਗੱਲ ਕਹਿਣੀ ਹੋਵੇ?
ਬਸ ਇਹੀ ਹੈ ਵੀ ਪਰਮਾਤਮਾ ਦੀ ਮਿਹਰ ਨਾਲ ਆਪਾਂ ਆਪਦੀ ਕੰਮ ਤੇ ਲੱਗੇ ਹੋਏ ਹਾਂ, ਕੁਦਰਤ ਦੀ ਸੇਵਾ ਤੇ।
ਜੀ।
ਤੇ ਬਾਕੀ ਸਭ ਕੁਝ ਰੱਬ ਦੇ ਆਸਰੇ ਚੱਲੀ ਜਾਂਦਾ ਜੀ।
ਬਿਲਕੁਲ ਬਿਲਕੁਲ। ਤੇ ਆਹ ਗੰਨੇ ਦੇ ਪਾਲਣ ਪੋਸ਼ਣ 'ਚ ਹੁਣ ਤੱਕ ਕੀ ਕੁਝ ਹੋ ਗਿਆ?
ਪਾਲਣ ਪੋਸ਼ਣ ਦੇ ਵਿੱਚ ਆਪਣੀ ਜਿਹੜੇ ਤੁਹਾਡੇ ਉਹ ਕੁਦਰਤੀ ਖੇਤੀ ਵਾਲੇ ਫਾਰਮੂਲੇ ਆ, ਉਹਨਾਂ ਦੀਆਂ ਸਪਰੇਹਾਂ ਚੱਲ ਰਹੀਆਂ ਬਸ ਇਹਦੇ ਉੱਤੇ।
ਜੀ। ਹੂੰ
ਗਰੋਥ ਪ੍ਰਮੋਟਰ ਜਿਹੜੇ ਆਪਣੇ 2.5 2.5 1 ਵਾਲਾ ਹੈਗਾ, ਉਹੀ ਚੱਲ ਰਿਹਾ ਜੀ ਬਸ।
ਹੂੰ ਜੀ।
ਹੁਣ ਤੋਂ ਬਾਅਦ ਤਾਂ
ਤੇ ਥੱਲੇ ਕੀ ਕੁਝ ਵਗਾਇਆ ਗਿਆ?
ਥੱਲੇ ਆਪਾਂ ਸਟਾਰਟਿੰਗ ਦੇ ਵਿੱਚ ਸਰ੍ਹੋਂ ਦੀ ਖਲ ਵਗੈਰਾ ਉਹ ਵਗਾਈ ਸੀ ਤੇ ਹੋਰ ਤਾਂ ਅੱਕ ਦਾ ਘੋਲ ਇੱਕ ਵਾਰ ਵਗਾਇਆ ਸੀ ਸਟਾਰਟਿੰਗ ਦੇ ਵਿੱਚ।
ਹੂੰ। ਅੱਕ ਦਾ ਘੋਲ ਵਗਾਇਆ ਇੱਕ ਅੱਧੀ ਵਾਰੀ? ਜੀ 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 ਜੀ।
ਹਾਂਜੀ, ਸ਼ੁਰੂ ਸ਼ੁਰੂ ਦੇ ਵਿੱਚ। ਹਾਂਜੀ।
ਸੋ ਦੋਸਤੋ, ਵਾਹਣ ਪਹਿਲਾਂ ਹੀ ਇੰਨਾ ਤਕੜਾ ਕੀਤਾ ਗਿਆ ਕਿ ਇੱਥੇ ਫਸਲ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਆਵੇ ਨਾ। ਹੁਣ ਫਸਲ ਦੇ ਉੱਤੇ 2.5 2.5 1 ਲਘੂ ਤੱਤ ਘੋਲ, ਜਿਹੜਾ ਸਵਾਹ, ਖਲ, ਚੂਨੇ ਅਤੇ ਸੇਂਧੇ ਨਮਕ ਤੋਂ ਤਿਆਰ ਹੁੰਦਾ, ਉਹਦੀਆਂ ਸਪਰੇਆਂ ਚੱਲਦੀਆਂ ਪਈਆਂ। ਹਰ ਹਫ਼ਤੇ ਵਾਂਗੂ ਇੱਕ ਸਪਰੇਅ ਹੋ ਜਾਂਦੀ ਆ। ਇਹਦੇ ਇਲਾਵਾ ਇੱਕ ਵਾਰੀ ਪਾਣੀ ਦੇ ਨਾਲ ਅੱਕ ਦਾ ਘੋਲ ਵਗਾਇਆ ਗਿਆ ਗੰਨੇ ਨੂੰ ਸੁੰਡੀ ਤੋਂ ਮੁਕਤ ਰੱਖਣ ਵਾਸਤੇ।
ਬਾਕੀ ਇੱਕ ਚੀਜ਼ ਹੋਰ ਸੀ ਇਹਦੇ ਵਿੱਚ ਹੀ, ਜਿਵੇਂ ਆਪਾਂ ਕਣਕ ਦੇ ਵਿੱਚ ਆਪਾਂ ਕਹਿੰਦੇ ਸੀ ਨਾ ਪਹਿਲਾਂ ਆਪਣੀ ਸੁੰਡੀ ਦਾ ਅਟੈਕ ਚਾਰੇ ਪਾਸੇ ਸੀਗਾ, ਆਪਣੇ ਆਈ ਨਹੀਂ ਸੀਗੀ।
ਜੀ। ਹੂੰ ਹੂੰ ਹੂੰ
ਉਸੇ ਤਰ੍ਹਾਂ ਹੀ ਗੰਨੇ ਦੇ ਵਿੱਚ ਮੈਨੂੰ ਬਹੁਤ ਸੁਣਨ ਨੂੰ ਮਿਲਿਆ ਸੀਗਾ ਵੀ ਇਹਦੇ 'ਤੇ ਹੁਣ ਉਹ ਦੂਜੇ ਅਟੈਕ ਹੋਣਗੇ, ਧਿਆਨ ਰੱਖੀ, ਆਹ ਕਰੀ ਉਹ ਕਰੀ, ਵੀ ਹੁਣ ਉਹ ਅਟੈਕ ਹੋਣਗੇ।
ਹੂੰ ਹੂੰ
ਆਪਾਂ ਨੂੰ ਮਤਲਬ ਕੁਝ ਵੀ ਕਰਨ ਦੀ ਲੋੜ ਹੀ ਨਹੀਂ ਪਈ, ਮਤਲਬ ਕੋਈ ਇਸ ਤਰ੍ਹਾਂ ਦਾ ਕੋਈ ਅਟੈਕ ਹੈ ਹੀ ਨਹੀਂਗਾ, ਮਤਲਬ ਸਭ ਕੁਦਰਤ ਨੇ ਆਪਣੇ ਆਪ ਹੀ ਕੀਤਾ ਹੈ।
ਹੂੰ। ਉਹਦੇ ਦੋ ਵੱਡੇ ਕਾਰਨ ਆ।
ਹਾਂਜੀ।
ਇੱਕ ਤਾਂ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੈਮੀਕਲ ਖਾਦ ਨਹੀਂ ਪਈ।
ਹਾਂਜੀ।
ਨੰਬਰ 2, ਇਹਦੇ 'ਚ ਹਵਾ, ਰੌਸ਼ਨੀ, ਨਮੀ ਭਰਪੂਰ ਵਾਲਾ ਫਾਰਮੂਲਾ ਲਾਗੂ ਆ।
ਹਾਂਜੀ।
ਦੇਖੋ ਵੀ 11-11 ਫੁੱਟ ਤਾਂ ਥਾਂ ਤੇ ਲਾਈਨ ਤੋਂ ਲਾਈਨ ਵੀ 4 ਫੁੱਟ ਹੈ।
ਹਾਂਜੀ।
ਇਹਦੇ ਵਿੱਚ ਰੌਸ਼ਨੀ ਪੂਰੀ ਮਿਲਦੀ ਪਈ ਆ ਬੂਟਿਆਂ ਨੂੰ, ਕੱਲੇ ਕੱਲੇ ਪੱਤੇ ਨੂੰ। ਠੀਕ ਹੈ, ਇੱਕ ਤਾਂ ਜ਼ਮੀਨ ਚੋਂ ਜਾਨ ਪੈਗੀ ਬੂਟੇ ਦੇ ਅੰਦਰ, ਇੱਕ ਸੂਰਜ ਦੀ ਰੌਸ਼ਨੀ ਨੂੰ ਇਹ ਪੱਤੇ ਅੰਨ੍ਹੇਵਾਹ ਵਰਤ ਰਹੇ ਆ, ਤਾਂ ਮੁੱਖ ਖੁਰਾਕ ਵੀ ਬਣਦੀ ਪਈ ਆ ਤੇ ਮੁੱਢਲੀ ਖੁਰਾਕ ਵੀ ਜ਼ਮੀਨ ਚੋਂ ਮਿਲਦੀ ਪਈ ਆ।
ਹਾਂਜੀ। ਹਾਂਜੀ।
ਤੇ ਪਾਣੀ ਜਿਹੜਾ ਹੈਗਾ ਆਪਾਂ ਸੰਕੋਚਵਾ ਲਾਉਣੇ ਆ ਲੋੜ ਅਨੁਸਾਰ, ਤਾਂ ਉਹਦੇ ਕਰਕੇ ਇੱਥੇ ਕਿਸੇ ਤਰ੍ਹਾਂ ਦੀ ਬਿਮਾਰੀ ਜਾਂ ਕੀੜੇ ਦੇ ਪੈਦਾ ਹੋਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ।
ਉਹ ਇਹ ਪਹਿਲਾਂ ਹੀ ਹੱਲ ਕਰ ਲੈਣੇ ਚਾਹੀਦੇ ਆਪਾਂ ਨੂੰ, ਮਤਲਬ ਆਪਾਂ ਢੰਗ ਹੀ ਉਹੀ ਵਰਤਿਆ ਤੇ ਬਾਅਦ ਚ ਆਪਾਂ ਨੂੰ ਮਿਹਨਤ ਉਸ ਤਰ੍ਹਾਂ ਦੀ ਆਪਣੀ ਘੱਟ ਗਈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਸੋ ਇੱਕ ਚੀਜ਼ ਤੁਹਾਨੂੰ ਧਿਆਨ ਚ ਲਿਆ ਦਈਏ ਕਿ ਅਸੀਂ ਕੰਪੋਸਟ ਖਾਦ ਜਿਹੜੀ ਹੈਗੀ ਆ ਵੇਸਟ ਡੀਕੰਪੋਜ਼ਰ ਨਾਲ ਤਿਆਰ ਕੀਤੀ ਸੀ, ਉਹ ਵੀ ਇਹਦੇ ਚ ਪਾਈ ਆ।
ਹਾਂਜੀ।
ਦੋਨੇ ਵਾਰੀ ਮਿੱਟੀ ਲਾਉਣ ਵੇਲੇ ਪਾਈ ਆ ਤੇ ਉਦੋਂ ਪਹਿਲਾਂ ਵੀ ਲੋੜ ਅਨੁਸਾਰ ਜਿਹੜਾ ਹੈਗਾ ਹਰ ਪਾਣੀ ਦੇ ਅੱਗੇ ਜਾਂ ਪਾਣੀ ਦੇ ਉੱਤੇ ਉਹਦਾ ਕੇਰਾ ਕਰਦੇ ਸੀਗੇ। ਤੇ ਕੰਪੋਸਟ ਖਾਦ ਜਿਹੜੀ ਆਪਾਂ ਬਣਾਈ ਆ ਰੂੜੀ ਤੋਂ, ਕਿੰਨੀ ਕੁ ਪੈ ਗਈ ਹੋਣੀ ਆ?
ਉਹ ਕਾਫੀ ਪੈ ਗਈ ਹੋਣੀ ਹੈ ਜੀ, ਮਤਲਬ ਹਰੇਕ ਪਾਣੀ ਦੇ ਉੱਤੇ ਆਪਾਂ ਛਿੱਟਾ ਦਿੰਦੇ ਰਹੇ ਹਾਂ। ਬਾਕੀ ਜਿਹੜਾ ਮਿੱਟੀ ਲਾਈ ਆ ਉਹ ਇੱਕ ਇੱਕ ਟੱਕ, ਮਤਲਬ ਦੋ ਦੋ ਟੱਕ ਹਰੇਕ ਹਰੇਕ ਬੂਟੇ ਦੇ ਥੱਲੇ ਇੱਕ ਇੱਕ ਦੋ ਦੋ ਟੱਕ ਪਏ ਆ।
ਹੂੰ। ਟਰਾਲੀ ਕੁ ਤਾਂ ਪੈ ਗਈ ਹੋਣੀ ਆ?
ਪਈ ਹੋਊ ਟਰਾਲੀ ਤਾਂ, ਹਾਂਜੀ, ਟਰਾਲੀ ਤਾਂ ਪੈ ਗਈ ਹੋਊ।
ਟਰਾਲੀ ਕੁ ਪੈ ਗਈ ਹੋਣੀ ਆ? ਤਾਂ ਲਗਭਗ ਇੱਕ ਟਰਾਲੀ ਜਿਹੜੀ ਹੈਗੀ ਆ ਵੇਸਟ ਡੀਕੰਪੋਜ਼ਰ ਨਾਲ ਤਿਆਰ ਕੀਤੀ ਜਿਹੜੀ ਕੰਪੋਸਟ ਖਾਦ ਆ, ਜਾਣੀ ਕਿ ਜਿਹੜੀ ਇਸ ਵੇਲੇ ਮਿੱਟੀ 'ਚ ਕਨਵਰਟ ਹੋਈ ਪਈ ਹੈ, ਵੇਸਟ ਡੀਕੰਪੋਜ਼ਰ ਨੇ ਉਹਨੂੰ ਇੰਨਾ ਸੋਹਣਾ ਬਣਾਇਆ, ਉਹਦੀ ਇੱਕ ਟਰਾਲੀ ਲਗਭਗ ਕਈ ਵਾਰੀਆਂ 'ਚ ਇਸ ਗੰਨੇ ਨੂੰ ਪੈ ਚੁੱਕੀ ਹੈ।
ਹਾਂਜੀ।
ਸੋ ਪਿਓਰ kudrti kheti ਤਹਿਤ ਇਹ ਗੰਨੇ ਦੀ ਕਾਸ਼ਤ ਕੀਤੀ ਜਾ ਰਹੀ ਹੈ। ਆਉਣ ਵਾਲੇ ਸਮੇਂ 'ਚ ਜਾਣੀ ਕਿ ਜਨਵਰੀ ਫਰਵਰੀ ਦੇ ਮਹੀਨੇ ਇਹ ਤੋਂ ਬਣਿਆ ਹੋਇਆ ਗੁੜ ਵੀ ਤੁਹਾਡੀ ਸੇਵਾ 'ਚ ਹਾਜ਼ਰ ਕਰਨ ਲੱਗੇ ਹਾਂ ਤੇ ਇਸ ਗੰਨੇ ਦਾ ਜੂਸ ਵੀ ਤੁਹਾਡੀ ਸੇਵਾ 'ਚ ਹਾਜ਼ਰ ਹੋਊਗਾ। ਪਿਓਰ ਆਰਗੈਨਿਕ ਜੂਸ, ਇੱਕ ਵਾਰੀ ਤੁਸੀਂ ਇਹ ਜੂਸ ਪੀ ਲਿਆ ਤੇ ਦੂਜੇ ਜੂਸ ਵੱਲ ਤੁਸੀਂ ਮੂੰਹ ਨਹੀਂ ਕਰਦੇ, ਇਹ ਗੱਲ ਮੈਂ ਲਿਖ ਕੇ ਦੇਣ ਵਾਸਤੇ ਤਿਆਰ ਹਾਂ। ਸੋ ਜੇਕਰ ਤੁਹਾਨੂੰ ਆਪਣੀ ਸਿਹਤ ਤੰਦਰੁਸਤੀ ਦੀ ਫਿਕਰ ਆ, ਆਪਣੇ ਬੱਚਿਆਂ ਨਾਲ ਪਿਆਰ ਹੈ, ਤਾਂ ਉਹਨਾਂ ਨੂੰ ਸ਼ੁੱਧ ਖੁਰਾਕ ਦੇਣਾ ਤੁਹਾਡਾ ਮੁੱਢਲਾ ਫਰਜ਼ ਹੈ। ਜੰਮੇ ਸਾਡੇ ਆ ਤੇ ਉਹਨਾਂ ਨੂੰ ਸ਼ੁੱਧ ਖੁਰਾਕ ਦੇਣਾ ਵੀ ਸਾਡਾ ਹੀ ਫਰਜ਼ ਹੈ। ਸਾਡੀ ਸਿਹਤ ਤੇ ਤੰਦਰੁਸਤੀ ਸਾਡੀ ਖੁਰਾਕ ਨਾਲ ਜੁੜੀ ਹੋਈ ਹੈ ਤੇ ਖੁਰਾਕ ਸਾਡੇ ਖੇਤਾਂ ਨਾਲ ਜੁੜੀ ਹੋਈ ਹੈ। ਜੋ ਖੇਤਾਂ 'ਚ ਹੋਏਗਾ ਉਹ ਖੁਰਾਕ 'ਚ ਹੋਏਗਾ, ਜੋ ਖੁਰਾਕ 'ਚ ਹੋਏਗਾ ਉਹ ਸਾਡੇ ਅੰਦਰ ਜਾਏਗਾ। ਜਿਹੋ ਜਿਹਾ ਹੋਏਗਾ ਉਹੋ ਜਿਹੇ ਰੰਗ ਲਾਏਗਾ। ਜੇ ਚੰਗਾ ਹੋਏਗਾ ਤਾਂ ਤੰਦਰੁਸਤੀ, ਜੇ ਮਾੜਾ ਹੋਏਗਾ ਤਾਂ ਰੋਗਗ੍ਰਸਤੀ। ਸੋ ਫੈਸਲਾ ਤੁਹਾਡਾ, ਤੁਸੀਂ ਸਾਡੇ ਨਾਲ ਤੁਰਨਾ ਜਾਂ ਜ਼ਹਿਰ ਵਾਲਾ ਜਿਹੜਾ ਨਿਜ਼ਾਮ ਹੈ ਉਹਦੇ ਸ਼ਿਕਾਰ ਹੋਏ ਰਹਿਣਾ। ਆਹ ਖੇਤ ਤੁਸੀਂ ਇੱਥੇ ਖੁਦ ਆ ਕੇ ਵਿਜ਼ਿਟ ਕਰ ਸਕਦੇ ਹੋ, ਦੀਪਿੰਦਰ ਜੀ ਨੂੰ ਮਿਲ ਕੇ ਇਹਨਾਂ ਤੋਂ ਡਿਟੇਲ ਦੇ ਵਿੱਚ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦਾ ਨੰਬਰ ਹੈ 99880 01255। ਠੀਕ ਹੈ ਜੀ। ਕਣਕ ਲੈਣੀ ਹੋਵੇ ਸੋਨਾ ਮੋਤੀ ਬੀਜ ਦੇ ਤੌਰ ਤੇ ਜਾਂ ਖਾਣ ਵਾਸਤੇ, ਲੋਕਵਣ ਕਣਕ ਲੈਣੀ ਹੋਵੇ ਬੀਜ ਦੇ ਤੌਰ ਤੇ ਜਾਂ ਖਾਣ ਵਾਸਤੇ, ਉਹ ਵੀ ਤੁਹਾਨੂੰ ਇਹਨਾਂ ਤੋਂ ਮਿਲ ਜੂਗੀ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਆਪਾਂ ਧੰਨਵਾਦੀ ਹਾਂ ਬਾਈ ਦੀਪਿੰਦਰ ਸਿੰਘ ਹੁਣਾਂ ਦੇ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।